ਹਾਂਜੀ ਮਿੱਤਰੋ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆਏ ਆ ਅੱਜ ਰੋਪੜ ਸਤਲੁਜ ਦਰਿਆ ਤੇ, ਤੇ ਜਿੱਥੋਂ ਮੇਨ ਸਾਰੀਆਂ ਨਹਿਰਾਂ ਸਟਾਰਟ ਹੁੰਦੀਆਂ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਉਰੇ ਦਾ ਪਾਣੀ ਦੇ ਹਾਲਾਤ। ਤੇ ਜਿੱਦਾਂ ਕਿ ਆਹ ਹੈਗੀ ਆ ਆਪਣੀ ਦੋਰਾਹੇ ਵਾਲੀ ਨਦੀ, ਤੇ ਇਹ ਹੁਣ ਬੰਦ ਕਰੀ ਹੋਈ ਆ, ਤੇ ਆਹ ਮੇਨ ਸਤਲੁਜ ਦਰਿਆ ਏ, ਤੇ ਉਹ ਪਾਣੀ ਜਾ ਰਿਹਾ, ਤੇ ਆਪਾਂ ਤੁਹਾਨੂੰ ਗਾਹਾਂ ਦੇ ਹਾਲਾਤ ਦਿਖਾਉਂਦੇ ਆ। ਲੋ ਮਿੱਤਰੋ, ਆਪਾਂ ਖੜ੍ਹੇ ਆ ਇਸ ਟਾਈਮ ਦਰਿਆ ਤੇ, ਤੇ ਤੁਸੀਂ ਦੇਖ ਸਕਦੇ ਆ ਪਾਣੀ ਦਾ ਹਾਲਾਤ ਜੋ ਵੀ, ਪਰ ਇੰਨਾ ਕੋਈ ਖਤਰੇ ਵਾਲਾ ਕੰਮ ਹੈ ਨਹੀਂ ਜਿੱਦਾਂ ਕਿ ਅਫਵਾਹਾਂ ਉਡਾਈਆਂ ਜਾਂਦੀਆਂ। ਪਰ ਗੇਟ ਖੁੱਲ੍ਹੇ ਹੋਏ ਆ ਸਾਰੇ, ਮਤਲਬ ਨਾਲ ਦੀ ਨਾਲ ਪਾਣੀ ਕੱਢੀ ਜਾ ਰਿਹਾ, ਹਲੇ ਲੋਕ ਨਹੀਂ ਕਰ ਰਹੇ। ਤੇ ਉਹ ਸਾਹਮਣੇ ਹੈਗਾ ਆਪਣਾ ਟਿੱਬੀ ਸਾਹਿਬ ਗੁਰਦੁਆਰਾ। ਤੇ ਆਹ ਦੇਖ ਸਕਦੇ ਤੁਸੀਂ ਉਰੇ ਪਾਣੀ ਦੇ ਹਾਲਾਤ ਰੋਪੜ ਦੇ। ਲੋ ਜੀ ਮਿੱਤਰੋ, ਆਪਣੇ ਜਿੰਨੇ ਵੀ ਗੇਟ ਆ ਸਤਲੁਜ ਦਰਿਆ ਦੇ, ਇਹ ਸਾਰੇ ਇਸ ਟਾਈਮ ਖੋਲ੍ਹਤੇ ਆ ਤੇ ਪਾਣੀ ਦਾ ਵਹਾਅ ਤੁਸੀਂ ਚੈੱਕ ਕਰ ਸਕਦੇ ਆ। ਤੇ ਇਸ ਤੋਂ ਅੱਗੇ ਜਾਣਾ ਮਨ੍ਹਾ ਹੈ, ਚਲੋ ਵਧੀਆ ਵੀ ਆ, ਡੇਂਜਰ ਵੀ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਪਰਲੀ ਸਾਈਡ ਦੇ ਹਾਲਾਤ। ਇਹ ਹੈਗਾ ਵੀਰੇ ਜਿੱਧਰ ਨੂੰ ਆਪਣਾ ਸਾਰੇ ਗੇਟ ਖੋਲ੍ਹੇ ਗਏ ਆ ਤੇ ਜਿੰਨਾ ਵੀ ਪਾਣੀ ਛੱਡਿਆ ਜਾ ਰਿਹਾ ਸਾਰਾ, ਤੁਸੀਂ ਦੇਖ ਜਾਣ ਨਹੀਂ ਦੇ ਰਿਹਾ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ, ਕਿਉਂਕਿ ਚਲੋ ਜਿੱਦਾਂ ਵੀ ਆ ਪਾਣੀ ਦਾ ਖਤਰਾ ਤਾਂ ਹੈਗਾ ਹੀ ਆ। ਤੇ ਚਲੋ ਆਪਾਂ ਹੁਣ ਚੱਲਦੇ ਆਂ ਗਾਹਾਂ, ਪਰ ਜਿੰਨੇ ਵੀ ਕੰਢੀ ਏਰੀਆ ਹੈ ਉਹਨਾਂ ਨੂੰ ਸਾਰਿਆਂ ਨੂੰ ਉਠਾਲ ਦਿੱਤਾ ਗਿਆ ਉਰੇ ਤੋਂ।
ਇਹ ਵੀਰੇ ਆਪਾਂ ਲੈਣ ਲੱਗੇ ਹਾਂ ਉੱਪਰ ਤੋਂ ਸ਼ਾਟ ਡਰੋਨ ਦੇ ਨਾਲ, ਤੇ ਉੱਪਰ ਤੋਂ ਵਧੀਆ ਸਾਰਾ ਪਤਾ ਲੱਗ ਰਿਹਾ ਆਪਾਂ ਨੂੰ ਡਰੋਨ ਦੇ ਨਾਲ ਕਿੱਦਾਂ ਪਾਣੀ ਦਾ ਲੈਵਲ ਲੂਵਲ, ਸਾਰਾ ਪਾਣੀ, ਕਿੰਨਾ ਕੁ ਪਾਣੀ ਆ, ਤੇ ਤੁਸੀਂ ਦੇਖ ਸਕਦੇ ਆ।
ਇਹ ਮਿੱਤਰੋ, ਜਿੰਨੇ ਵੀ ਆਪਣੇ ਕੰਢੀ ਏਰੀਏ ਤੇ ਬੈਠੇ ਸੀਗੇ ਬੰਦੇ, ਜੋ ਵੀ ਆਪਣਾ ਅੰਦਰ, ਤੇ ਇਹ ਸਾਰੇ ਨੂੰ ਵਾਰਨਿੰਗ ਦੇ ਕੇ ਬਾਹਰ ਕੱਢ ਦਿੱਤਾ ਗਿਆ। ਤੇ ਹੁਣ ਇਹਨਾਂ ਨੇ ਵਿਚਾਰਿਆਂ ਨੇ ਸੜਕਾਂ ਤੇ ਲਾਈਆਂ ਹੋਈਆਂ ਹੁਣ ਆਪਣੇ ਟੈਂਟ ਟੁੰਟ ਇੱਦਾਂ ਵੀ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਦਾ ਜਮਾਂ ਹੀ ਕੰਢੇ ਦੇ ਨਾਲ ਸੀਗਾ ਆਪਣਾ। ਇਹ ਬਿਲਕੁਲ ਦਰਿਆ ਚੱਲ ਰਿਹਾ ਇੱਧਰ ਹੀ ਪਿਛਲੇ ਬੈਕ ਸਾਈਡ ਤੇ, ਤੇ ਇਹ ਸਾਰੇ ਬਾਹਰ ਕੱਢਤੇ ਆ।
ਵੀਰੇ ਮਿੱਟੀ ਲੈ ਕੇ ਜਾ ਰਹੇ ਆ ਆਪਣੇ ਵੀਰ ਸਾਰੇ ਭਰਾ। ਤੇ ਅਟਾਰੀ ਬੰਨ੍ਹ ਟੁੱਟਣ ਦਾ ਖਤਰਾ ਰੋਪੜ ਦੇ ਵਿੱਚ ਬਹੁਤ ਜ਼ਿਆਦਾ ਖਤਰਾ ਪੈ ਗਿਆ ਤੇ ਮਿੱਟੀ ਦੀਆਂ ਟਰਾਲੀਆਂ ਦੀ ਸੇਵਾ ਆਪਣੇ ਵੀਰ ਲੱਗੇ ਹੋਏ ਆ ਕਰਨ। ਤੇ ਚਲੋ ਵਧੀਆ ਵੀਰੇ। ਤੇ ਅਟਾਰੀ ਦੇ ਵਿੱਚ ਬੰਨ੍ਹ ਟੁੱਟਣ ਦਾ ਖਤਰਾ ਵੀਰੇ, ਜਿਹਨੂੰ ਵੀ ਹੋ ਸਕੇ ਆਪਣਾ ਮਿੱਟੀ ਦੀ ਲੋੜ ਆ ਉੱਥੇ ਉਹਨਾਂ ਨੂੰ, ਤੇ ਭੇਜ ਸਕਦਾ ਆਪਣੀ ਮਿੱਟੀ ਮੇਰਾ ਵੀਰ ਕੋਈ ਵੀ ਅਟਾਰੀ ਦੇ ਵਿੱਚ।